ਮੇਰਾ ਨਾਮ ਵਿਕਰਮ ਹੈ ਸਾਨੂੰ ਬਚਨ ਰਾਲ ਕ੍ਰਿਸ਼ਨਗਰ ਮੋਹਲਾ ਕਾਦੀ ਹੈ ਸਰ ਮੈਂ ਨਹੀਂ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭਾਂਦੋਰ ਕੀਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਐ ਤੇ ਕੁਛ ਨਹੀਂ ਪਤਾ ਲੱਗਾ ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਨਾਲ ਗਈ ਰਿਸ਼ਤੇਦਾਰ ਵੀ ਉਹ ਸਾਡਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਨੂੰ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਮਾਦੇ ਹੀ ਮੰਨ ਕਾ ਨਾ ਚਲੋ ਕੁਛ ਨਹੀਂ ਰਹਾ ਹੁੰਦਾ ਕਿਦਰ ਨਹੀਂ ਕੁਛ ਕੋਈ ਕਾਰਵਾਈ ਹੁੰਦੀ ਮੈਂ ਕੰਪਲੇਟਾ ਕਰ ਕਰ ਕੇ ਆਵਾ ਸਾਰਾ ਭਾ ਕੇ ਆਵਾ ਬਟਾਲੇ ਵੀ ਕੀਤੀ ਕੰਪਲੇਟ ਆ ਭਗਵਾਨ ਤੁਮਾਰ ਸੇ ਇਹਨੇ ਵੀ ਕੰਪਲੇਟਾ ਪਾਈਆਂ ਜੇ ਆ ਉਹਨਾਂ ਦੀ ਸਾਰੇ ਹੰਲੇ ਤੇ ਬਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਈ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸ ਡੇਰੇ ਹਰੇ ਹਰੇ ਕਿਸ਼ਾਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਛ ਬਣਾ ਕੇ ਅਰੇ ਜੰਨੀ ਕੋਈ ਮਤਾਂ ਰੱਬ ਬਟਾਲੇ ਵੀ ਦਿੱਤੇਗੇ ਉਹਨਾਂ ਨੇ ਹਰ ਸੀਰ ਦਿੱਤੀ ਹੈ ਮੈਨੂੰ ਹਰ ਸੀਰ ਮੈਲੀ ਉੱਥੇ ਵੀ ਦੋ ਤਿੰਨ ਵਾਲੀ ਮੌਕਿਆਂ ਕਾਦੀਆਂ ਥਾਣੇ ਤੇ ਜਾਣਾ ਵਾ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਕੁਛ ਗਿਸ਼ ਕਰਨੀ ਆ ਕੁਝ ਵੀ ਹੜਾ ਹੁੰਦਾ ਵਾ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਉਹਨਾਂ ਨੇ ਮੇਰੇ ਦੋ ਬੱਚੇ ਜੇ ਬੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੀ ਜਿੰਦਗੀ ਗਈ ਹੈ 16 ਤਰੀਕ ਦੀ 16 April ਦੀ 2025 ਇਹਦੇ ਨਾਲ راجਿੰਨਾ ਕੇ ਇਹ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਚੀਮਾ ਬਾੜ ਦਾ ਮੁੰਡਾ ਮੁੰਡੇ ਦੀ ਫੋਟੋ ਹਾਂਜੀ ਕਹਾਂ ਰਾਜਨ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਅਤੇ ਆ ਗਿਆ ਤੇ ਮੇਰੀ ਬੋਟੇ ਨੂੰ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲ ਦਿੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਿਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਤੇ ਉਹਨਾਂ ਨੇ ਮੈਨਾਂ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਉਨਰੇ ਕਿਤੇ ਗੱਲਬਾਤ ਚੱਲਦੀ ਪਈ ਐ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋਸਲਾ ਮੇਰਾ ਮੇਰੇ ਤੇ ਉਖਾਂ ਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨੇ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋਂ ਮੈਂ ਸਾਰੇ ਆਪਣੇ ਉਹ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਆਈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਬਸਾ ਏਰੀ ਇੰਨਾ ਨਹੀਂ ਹੋ ਰਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਹਿ ਪਤਾ ਨਾ ਅਰੇ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰ ਦੇਣਾ ਦੱਸ ਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਵਾ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲਜ ਸਟਰੀ ਡਿਟੇਲਾਂ ਸਾਰਾ ਪਰ ਮਾਂ ਨੇ ਫੋਨ ਦੇ ਦਿੱਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰਾ ਪੈਨਸ਼ਨ ਆਪੇ ਲੜਣਾ ਪਿਆ ਇਹ ਮੈਂ ਨਹੀਂ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੁਸੀਂ ਜਿਦਾ ਕੰਨਾ ਕਰਨਾ ਮੈਂ ਕੋ ਰਿਕਾਰਡਿੰਗ ਵੀ ਕਈਆਂ ਹੁੰਦੀ ਸਰ ਮੰਗਿਆ ਇਹ ਕਰਨਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਪ੍ਰਸ਼ਾਸਨ ਅੱਗੇ ਆ ਹੀ ਮੰਗ ਕੰਨਾ ਮੇਰੀ ਕੋਈ ਨਹੀਂ ਸੁਣਾਈ ਹੁੰਦੀ ਬੜੀ ਭੱਜ ਦੌਰ ਕਰ ਰਹੇ ਨਾ ਬੜਾ ਕੁਛ ਕਰਕੇ ਵੇਜਾ ਕਾ ਕੁਛ ਨਹੀਂ ਹੁੰਦੇ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਾਂ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀਆਂ ਸਾਰਾ ਕੁਝ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਾਣੀ ਦਾ ਕੰਮ ਕਰਨਾ ਮੈਂ ਵੀ ਸਵੇਰਾ ਕੰਮ ਕਰਨਾ ਵਾ ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਵਾ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਂਦਾ ਪਰ ਮੈਨੂੰ ਕੁਛ ਨਹੀਂ ਸਾਰਾ ਲੱਭਾਂ ਦਾ ਕੁਛ ਹਾਂ ਨਹੀਂ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਹੀਂ ਥਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਟ ਲਿਆਂ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇ ਦਿੱਤੀ ਨੰਬਰ ਦੇ ਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਤੇ ਇੱਕ Vivo ਇੱਕ ਸੈਮਸੰ ਦਾ ਇੱਕ ਓਪੋ ਦਾ ਖੜਾ ਉਹਨਾਂ ਦੇ ਡੱਬੇ ਵੀ ਰੇਸ਼ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਆਸ ਗੋਇਆ ਹੀ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਘੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਥੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਾਰਾ ਪੰਜਾਬ ਪੁਲਸ ਸਾਰੇ ਨੂੰ ਮੈਂ ਦੱਸ ਦੇਵੇ ਕੋਈ ਜਾਣਾ ਕਿ ਨਹੀਂ ਆਹੀ ਪਾ ਦੌੜਨਾ ਕਰੀ ਬੁੱਤਾਰ ਫਾਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਮੈਂ ਅਕੜ ਖਿਡਿਆ ਲਈ ਨਹੀਂ ਕਿ ਤਾਲ ਤੋਂ ਨਹੀਂ ਲੱਗੀ ਰਹਿੰਦੀ ਜੀ ਚਾ ਵੀ ਜਾਂਦੇ ਬਾਸ ਮੈਂ ਮੱਕੜੇ ਮੁੰਡੇ ਨਾਲ ਗੱਲ ਨਹੀਂ ਕੀਤੀ ਨਾ ਜੇ ਮੈਂ ਗੱਲ ਕੀਤੀ ਇਹ ਮਾਰੇ ਗੋਣੇ ਨੇ ਕਹਿੰਦਾ ਮੇਰੇ ਸਾਸ ਨੂੰ ਮੈਨੂੰ ਮਰਵਾਉਂਦੀ ਮੈਂ ਤਾਂ ਨਹੀਂ ਗੱਲ ਕਰਦੀ ਹਾਂ ਇਹ 14 ਸਾਲਾ ਨਾ 11 ਸਾਲਾ ਨੂੰ ਲਈ ਉਹ ਨਾ ਮੰਗਿਆ ਹੈ ਕਿ ਸਾਲ ਸੁਹਣੇ ਪੇਸ਼ ਹੋ ਜਾਏ ਇਹ ਸਾਲ 500 ਲੱਖ ਦੇ ਪੈਸੇ ਜਾਣਾ ਚਾਹੀਏ ਕਿ ਨਹੀਂ